ਇੱਕ ਹੋਰ ਬਹੁਤ ਹੀ ਇੰਪੋਰਟੈਂਟ ਔਰ ਅਹਿਮ ਇਸ਼ੂ ਜਿਹੜਾ ਕਿ ਕਈ ਵਾਰੀ ਪੋਲਿਟੀਕਲੀ ਵੀ ਔਰ ਤੁਹਾਡੇ ਮੀਡੀਆ ਦੇ ਵਿੱਚ ਵੀ ਸੁਰਖੀਆਂ ਬਟੋਰਦਾ ਔਰ ਲੋਕਾਂ ਨੂੰ ਕਾਫੀ ਲੰਬੇ ਸਮੇਂ ਤੋਂ ਉਹਦੀਆਂ ਮੁਸ਼ਕਲਾਂ ਦਿੱਕਤਾਂ ਵੀ ਰਹਿੰਦੀਆਂ ਨੇ ਜੋ ਰਜਿਸਟਰੀਆਂ ਸਮੇਂ ਪੰਜਾਬ ਦੇ ਵਿੱਚ ਐਨਓਸੀਜ਼ ਦਾ ਇਸ਼ੂ ਬੜੇ ਲੰਬੇ ਸਮੇਂ ਤੋਂ ਗਰਮਾਇਆ ਹੋਇਆ ਸੀਗਾ ਉਹਦੇ ਨਾਲ ਕੁਝ ਗਲਤੀਆਂ ਤਾਂ ਸੀਗੀਆਂ ਕੁਝ ਕ ਲੋਕਾਂ ਦੀਆਂ ਜਿਹੜੇ ਇਲੀਗਲ ਕਲੋਨੀਆਂਜ਼ ਨੂੰ ਡਿਵੈਲਪ ਕਰਦੇ ਨੇ ਨਾ ਉਹਦੇ ਪਿਛਲੀਆਂ ਸਰਕਾਰਾਂ ਨੇ ਧਿਆਨ ਨਹੀਂ ਦਿੱਤਾ ਅ ਜਿਵੇਂ ਕਹਿੰਦੇ ਨੇ ਕਿ ਦੁੱਧ ਦੀ ਰਾਖੀ ਬਿੱਲੇ ਬਿਠਾਤੇ ਸਰਕਾਰਾਂ ਉਹਨਾਂ ਇਲੀਗਲ ਡਿਵੈਲਪਰਜ਼ ਨੂੰ ਪ੍ਰੋਮੋਟ ਕਰਦੀਆਂ ਰਹੀਆਂ ਜਿਸ ਦੀ ਵਜ੍ਹਾ ਕਰਕੇ ਮਸ਼ਰੂਮਿੰਗ ਆਫ ਇਲੀਗਲ ਕਲੋਨੀਆਂਜ਼ ਜਿਹੜੀ ਉਹ ਬੇਤਹਾਸ਼ਾ ਹੋ ਗਈ ਪੰਜਾਬ ਦੀ ਤਕਰੀਬਨ 14000 ਕਲੋਨੀਆਂ ਜਿਹੜੀਆਂ ਇਹ ਡਿਵੈਲਪ ਹੋ ਗਈਆਂ ਜਿਸ ਦੀ ਵਜ੍ਹਾ ਕਰਕੇ ਜੋ ਬੇਸਿਕ ਇਨਫਰਾਸਟ੍ਰਕਚਰ ਹੈ ਐਮੈਨਿਟੀਆਂ ਦਾ ਫੈਸਿਲਿਟੀਆਂ ਦਾ ਸ਼ਹਿਰਾਂ ਦੇ ਵਿੱਚ ਪਿੰਡਾਂ ਕਸਬਿਆਂ ਦੇ ਵਿੱਚ ਉਹ ਵੀ ਦੀ ਦਿੱਕਤਾਂ ਨੇ ਜਿਹੜੀਆਂ ਆਈਆਂ ਨੇ ਇਹਦੇ ਬਾਰੇ ਅੱਜ ਬੜੇ ਵਿਚਾਰ ਚਰਚਾ ਹੋਈ ਹੈ ਬੜੇ ਡਿਟੇਲ ਦੇ ਵਿੱਚ ਕੈਬਨਿਟ ਦੇ ਵਿੱਚ ਤੇ ਇੱਕ ਖੁਸ਼ਖਬਰੀ ਜਿਹੜੀ ਮੈਂ ਪੰਜਾਬ ਦੇ ਲੋਕਾਂ ਨੂੰ ਇਹ ਜੋ ਸੁਣਾਉਣੀ ਤਾਂ ਸੀਐਮ ਸਾਹਿਬ ਭਗਵੰਤ ਸਿੰਘ ਮਾਨ ਜੀ ਆ ਨੇ ਜਿਹੜੇ ਲੰਬੇ ਸਮੇਂ ਤੋਂ ਇਸ ਪਾਲਿਸੀ ਦੇ ਉੱਪਰ ਕੰਮ ਕਰ ਰਹੇ ਸੁਣਾਉਣੀ ਤਾਂ ਉਹਨਾਂ ਨੇ ਖੁਦ ਆਪ ਸੀਗੀ ਖੁਸ਼ਖਬਰੀ ਪੰਜਾਬ ਦੇ ਲੋਕਾਂ ਨੂੰ ਪਰ ਕਿਉਂਕਿ ਉਹਨਾਂ ਨੇ ਅੱਜ ਜਲੰਧਰ ਨਿਕਲਣਾ ਸੀਗਾ ਚੰਡਾ ਕਰਾਉਣ ਦੇ ਲਈ ਸੋ ਉਹਨਾਂ ਨੇ ਸਾਡੀ ਮੇਰੀਅਰ ਚੀਮਾ ਸਾਹਿਬ ਦੀ ਡਿਊਟੀ ਲਗਾਈ ਹੈ ਕਿ ਪੰਜਾਬ ਦੇ ਲੋਕਾਂ ਨੂੰ মিডিਆ ਦੇ ਜ਼ਰੀਏ ਇਹ ਅਸੀਂ ਉਹਨਾਂ ਵੱਲੋਂ ਆਸ਼ਵਸਤ ਕਰੀਏ ਉਹਨਾਂ ਵੱਲੋਂ ਵਿਸ਼ਵਾਸ ਦਿਵਾਈਏ ਕਿ ਬੜੀ ਡਿਟੇਲ ਦੇ ਉੱਪਰ ਡਿਟੇਲ ਦੇ ਵਿੱਚ ਇਹਦੇ ਉੱਪਰ ਕੰਮ ਹੈ ਜਿਹੜਾ ਉਹ ਹੋ ਚੁੱਕਿਆ ਸੀਐਮ ਸਾਹਿਬ ਖੁਦ ਆਪ ਇਸ ਸਾਰੇ ਇਸ਼ੂ ਨੂੰ ਮਾਨੀਟਰ ਕਰ ਰਹੇ ਨੇ ਤੇ ਬੜੀ ਜਲਦੀ ਹੀ ਐਨਓਸੀ ਦੀ ਜਿਹੜੀ ਕਲੋਜ਼ ਹੈ ਪੰਜਾਬ ਦੇ ਵਿੱਚੋਂ ਉਹ ਖਤਮ ਹੋ ਜਾਏਗੀ ਔਰ ਇਹਦੀ ਜਿਹੜੀ ਬੇਸਿਕ ਜਾਂ ਬ੍ਰੌਡਲੀ ਜਿਹੜੇ ਜਿਹੜੇ ਮੋਡੈਲਿਟੀਆਂ सीएम साहब ਨੇ ਸਾਨੂੰ ਕੈਬਨਟ ਨੂੰ ਅੱਜ ਕਨਵੇ ਕੀਤੀਆਂ ਨੇ ਕਿ ਜਿਨ੍ਹਾਂ ਲੋਕਾਂ ਕੋਲ 31 ਜੁਲਾਈ 2024 ਤੱਕ ਜਿਨ੍ਹਾਂ ਕੋਲ ਰਜਿਸਟਰੀਆਂ ਹੈਗੀਆਂ ਜਾਂ ਬਿਆਨੇ ਹੈਗੇ ਬਿਆਨੇ ਇਨ ਦਾ ਫਾਰਮ ਆਫ ਕਿ ਰਜਿਸਟਰਡ ਬਿਆਨੇ ਹੋਣ ਜਾਂ ਪੇਮੈਂਟ ਥਰੂ ਬੈਂਕਸ ਜਾਂ ਜਿਹਦੇ ਨਾਲ ਸਿਰਫ ਇਹ ਐਸਟੈਬਲਿਸ਼ ਕਰਨਾ ਪਏਗਾ ਉਹਨਾਂ ਨੂੰ ਕਿ ਉਹਨਾਂ ਦੀ ਜਿਹੜੀ ਡੀਲ ਹੈਗੀ ਜ਼ਮੀਨ ਦੀ ਉਹ ਜੇਨੂਇਨ ਹੈ ਇਹ ਨਾ ਹੋਵੇ ਕਿ ਜੈਨੂਇਨੈਸ ਉਹਦੀ ਕਿਉਂਕਿ ਨਹੀਂ ਕੀ ਹੁੰਦਾ ਪਹਿਲਾ ਸਮੇਂ ਦੇ ਵਿੱਚ ਵੀ ਇਹੀ ਹੋਇਆ ਕਿ ਬਹੁਤ ਸਾਰੀਆਂ ਕਲੋਨੀਆਂ ਕਲੋਨੀਓਂ ਤਿੰਨਾਂ ਚਾਰ ਮਹੀਨਿਆਂ ਦੇ ਵਿੱਚ ਹੀ ਲੋਕ ਦੋ ਨੰਬਰ 'ਚ ਕੱਟ ਦਿੰਦੇ ਨੇ ਜਿਹਦਾ ਖਮਿਆਜ਼ਾ ਲੋਕਾਂ ਨੂੰ ਭੁਗਤਣਾ ਪੈਂਦਾ ਤੇ ਇਹ ਸੀਐਮ ਸਾਹਿਬ ਨੇ ਅੱਜ ਸਾਨੂੰ ਖੁਦ ਆਪ ਸਾਨੂੰ ਕਨਵੇ ਕੀਤਾ ਜਿਹੜਾ ਕਿ ਮੈਂ ਪੰਜਾਬ ਦੇ ਲੋਕਾਂ ਨੂੰ ਕਨਵੇ ਕਰ ਰਿਹਾ ਕਿ 31 ਜੁਲਾਈ 2024 ਤੱਕ ਜਿਨ੍ਹਾਂ ਦੀਆਂ ਜ਼ਮੀਨਾਂ ਦੀਆਂ ਰਜਿਸਟਰੀਆਂ ਹੋ ਚੁੱਕੀਆਂ ਜਾਂ ਜਿਨ੍ਹਾਂ ਕੋਲ ਔਥੈਂਟੀਕੇਟਿਡ ਵੈਰੀਫਾਈਡ ਡਾਕੂਮੈਂਟਸ ਹੈਗੇ ਜਿਹਦੇ ਨਾਲ ਉਹ ਅਪਰੂਵ ਕਰ ਸਕਦੇ ਨੇ ਕਿ 31 ਜੁਲਾਈ ਤੋਂ ਪਹਿਲਾਂ ਸੌਦਾ ਵੀ ਹੋ ਚੁੱਕਿਆ ਸੀਗਾ ਜ਼ਮੀਨ ਦਾ ਉਹਨਾਂ ਨੂੰ ਐਨਓਸੀ ਦਿੱਤੇ ਉਹਨਾਂ ਦੀ ਰਜਿਸਟਰੀਆਂ ਨੇ ਜਿਹੜੀਆਂ ਉਹ ਮੇਬੀ ਸੈਕੰਡ ਆਫ ਨਵੰਬਰ ਤੱਕ ਜਿੰਨਾਂ ਦੇ ਹੋ ਜਾਣਗੇ ਇਹ ਉਹਨਾਂ ਨੂੰ ਐਨਓਸੀ ਦੀ ਜ਼ਰੂਰਤ ਨਹੀਂ ਰਹੇਗੀ ਇਹ ਸੀਐਮ ਸਾਹਿਬ ਦੀ ਤਰਫੋਂ ਭਵੰਤਮਨ ਜੀ ਤਰਫੋਂ ਅੱਜ ਪੰਜਾਬ ਦੇ ਟੈਂਟੇਟਿਵਲੀ ਟੈਂਟੇਟਿਵਲੀ ਇਹੀ ਡੇਟਸ ਨੇ ਬਟ ਉਹਦੇ ਉੱਪਰ ਹੋਰ ਡਿਟੇਲ ਦੇ ਵਿੱਚ ਮੋਡੈਲਿਟੀਆਂ ਨੇ ਜਿਹੜੀਆਂ ਉਹ ਸੀਐਮ ਸਾਹਿਬ ਖੁਦ ਆਪ ਵਰਕਆਊਟ ਕਰ ਰਹੇ ਨੇ ਇਹ ਸਾਨੂੰ ਬ੍ਰੌਡਲੀ ਜੇ ਉਹਨਾਂ ਨੇ ਮੈਨੂੰ ਫੈਸਲਾ ਉਹਨਾਂ ਦਾ ਸੀਐਮ ਸਾਹਿਬ ਦਾ ਫੈਸਲਾ ਸੁਣਾਉਣ ਦੀ ਜ਼ਿੰਮੇਵਾਰੀ ਮੈਨੂੰ ਅਰਚੀਮਾ ਸਾਹਿਬ ਨੂੰ ਸੌਂਪੀ ਹੈ ਉਹ ਤੋਂ ਮਦਦ ਰਿਆ ਉਹ ਦੋ ਵੀ ਹੋ ਸਕਦੇ ਨਵੰਬਰ ਹੋ ਸਕਦੇ 5 ਨਵੰਬਰ ਵੀ ਹੋ ਸਕਦੇ ਬਟ ਜਿਹੜੀ 31 ਜੁਲਾਈ ਦੀ ਡੇਟ ਹੈ ਉਹ ਫਾਈਨਲ ਰਹੇਗੀ ਵੀ 31 ਜੁਲਾਈ ਤੋਂ ਪਹਿਲਾਂ ਕਿਸੇ ਦੀ ਰਜਿਸਟਰੀ ਹੋਈ ਹੈ ਕਿਸੇ ਦਾ ਰਜਿਸਟਰਡ ਬਿਆਨ ਹੈ ਕਿਸੇ ਦੀਆਂ ਪੇਮੈਂਟਸ ਨੇ ਜਿਹੜੀਆਂ ਉਹ ਥਰੂ ਬੈਂਕ ट्रांजੈਕਸ਼ਨ ਉਹ ਸੈਲਰ ਕੋਲ ਬਾਇਰ ਦੀਸ ਦਾ ਦਾ ਪੈਸਾ ਜਿਹੜਾ ਉਹ ਸੈਲਰ ਕੋਲੇ ਗਿਆ ਹੋਇਆ ਥਰੂ ਬੈਂਕ ਟ੍ਰਾਂਜੈਕਸ਼ਨ ਮਕਸਦ ਪਰਪਸ ਸਿਰਫ ਇੱਕ ਹੋਊਗਾ ਕਿ ਜੈਨੂਇਨੈਸ ਆਫ ਡੀਲ ਹੈ ਜਿਹੜੀ ਉਹ ਐਸਟੈਬਲਿਸ਼ ਹੋਵੇ ਫਿਕਟਿਸ਼ਸ ਕਾਮ ਹੈ ਜਿਹੜਾ ਜਾਲੀ ਕਾਮ ਹੈ ਜਿਹੜਾ ਉਹ ਨਹੀਂ ਇਹਦੇ ਵਿੱਚ ਹੋਣਾ ਚਾਹੀਦਾ ਪਰਪਸ ਮਕਸਦ ਇਹ ਹੈ ਉਹਦੀ ਮੋਡੈਲਿਟੀਜ਼ ਨੇ ਜਿਹੜੀਆਂ ਉਹ ਸੀਐਮ ਸਾਹਿਬ ਕਹਿੰਦੇ ਆਉਣ ਵਾਲੇ ਦੋ ਚਾਰ ਦਿਨਾਂ ਦੇ ਵਿੱਚ ਉਹਨੂੰ ਕੰਪਲੀਟ ਕਰਕੇ ਉਹ ਬੜੀ ਜਲਦੀ ਸੜੀ ਜਿਹੜੀ ਸਾਰੀ ਵੀਡੀਓ ਦੀ ਮੋਡੈਲਿਟੀਆਂ ਨੇ ਨੀਟੀ ਗ੍ਰੀਟੀਆਂ ਨੇ ਉਹ ਉਹ ਲੋਕਾਂ ਸਾਹਮਣੇ ਰੱਖੀਆਂ ਜਾਣਗੀਆਂ ਵਨ ਟਾਈਮ ਪਾਲਿਸੀ ਰੱਖੀ ਹੈ ਜੀ ਦੇਖੋ ਇਹ ਵਨ ਟਾਈਮ ਪਾਲਿਸੀ ਹੀ ਸਮਝੋ ਜੀ ਇਹ ਵਨ ਟਾਈਮ ਰਿਲੀਫ ਹੈ ਕਿਉਂਕਿ ਪਿਛਲੇ ਸਮੇਂ ਦੇ ਵਿੱਚ ਦੇਖੋ ਗੱਲ ਪਤਾ ਕੀ ਹੋਇਆ ਜੀ ਮੈਂ ਜੇ ਪਹਿਲਾਂ ਵੀ ਦੱਸਿਆ ਕਿ ਪਿਛਲੀਆਂ ਸਰਕਾਰਾਂ ਨੇ ਧਿਆਨ ਨਹੀਂ ਦਿੱਤਾ ਦੀ ਜੀ ਵਜੇ ਕਰਕੇ ਪਾਪਰਾ ਐਕਟ ਵੀ ਬਣਿਆ ਤੇ ਪਾਪਰਾ ਐਕਟ ਦੀ ਵਾਇਲੇਸ਼ਨ ਵੀ ਬਾਰ ਬਾਰ ਹੁੰਦੀ ਰਹੀ ਜਦੋਂ ਵਾਇਲੇਸ਼ਨ ਬਾਰ ਬਾਰ ਹੁੰਦੀ ਰਹੀ ਉਹਦਾ ਹਾਈ ਕੋਰਟ ਦੇ ਵਿੱਚ ਕੇਸ ਚਲਾ ਗਿਆ ਹਾਈ ਕੋਰਟ ਨੇ ਐਨਓਸੀ ਦੀ ਕੰਡੀਸ਼ਨ ਇੰਪੋਜ਼ ਕਰਤੀ ਐਨਓਸੀ ਦੀ ਕੰਡੀਸ਼ਨ ਦੇ ਨਾਲ ਜਿਹੜਾ ਰਜਿਸਟਰੀਆ ਹੋ ਨਹੀਂ ਸਕਦੀਆਂ ਸੀਗੀਆਂ ਕਰਾਪਸ਼ਨਾਂ નીચે ਦੋ ਨੰਬਰ ਦੇ ਕੰਮ ਨੇ ਜਿਹੜੇ ਉਹ ਸ਼ੁਰੂ ਹੋ ਜਾਂਦੇ ਨੇ ਜਿਹੜੇ ਇਲਲੀਗਲ ਕਲੋਨੀਆਂ ਕੱਟਣ ਵਾਲੇ ਡਿਵੈਲਪਰ ਨੇ ਉਹ ਫੀਲਡ ਦੇ ਵਿੱਚ ਆ ਜਾਂਦੇ ਨੇ ਉਹ ਫਿਰ ਦੋ ਨੰਬਰ ਦਾ ਕੰਮ ਸ਼ੁਰੂ ਕਰ ਦਿੰਦੇ ਨੇ ਸੋ ਇਹਦੇ ਨਾਲ ਸਾਰੇ ਦਾ ਸਾਰਾ ਜਿਹੜਾ ਓਵਰঅল ਸਿਸਟਮ ਹੈ ਉਹ ਖਰਾਬ ਹੁੰਦਾ ਇਹ ਵਨ ਟਾਈਮ ਵਨ ਟਾਈਮ ਮੀਨਸ ਲਾਸਟ ਟਾਈਮ ਜਿਹੜੀ ਸਾਡੇ ਵੱਲੋਂ ਸਰਕਾਰ ਵੱਲੋਂ ਕਿ ਇਸ ਤੋਂ ਬਾਅਦ ਕੋਈ ਇਹ ਜੇ ਇਹ ਵੀ ਸਿਰਫ ਉਹਨਾਂ ਲੋਕਾਂ ਨੂੰ ਰੀਲੀਫ ਹੈ ਜਿਹੜੇ ਕਿ ਜਿਨ੍ਹਾਂ ਦੇ ਵਿਚਾਰਿਆਂ ਨੇ ਆਪਦੀਆਂ ਜ਼ਿੰਦਗੀ ਭਰ ਦੀਆਂ ਪੂੰਜੀਆਂ ਕਮਾਈਆਂ ਨੇ ਜਿਹੜੀਆਂ ਇੱਕ ਘਰ ਦੀ ਛੱਤ ਸਿਰ ਤੇ ਲੈਣ ਵਾਸਤੇ ਜਿਨ੍ਹਾਂ ਨੇ ਉਹਦੇ ਵਿੱਚ ਲਾਤੀਆਂ ਤੇ ਫਸ ਗਏ ਉਹ ਗਲਤੀ ਇਹ ਚ ਉਹਨਾਂ ਦੀ ਕੋਈ ਨਹੀਂ ਹੈਗੀ ਇਹ ਸਿਰਫ ਉਹਨਾਂ ਲਈ ਰੀਲੀਫ ਹੈ ਸਾਡੇ ਵੱਲੋਂ ਔਰ ਰਜਿਸਟਰੀਡ ਹੈ ਸਪੋਜ਼ ਸੇਲੀਡ ਹੈ ਜਿਹੜੀ ਜੇ ਅੱਜ ਕਿਸੇ ਨੇ 31 ਜੁਲਾਈ ਤੋਂ ਪਹਿਲਾਂ ਕਿਸੇ ਨੇ 10% ਬੈਂਕ ਦੇ ਵਿੱਚ ਟਰਾਂਜੈਕਸ਼ਨ ਬਿਆਨੇ ਦਾ ਦੇ ਦਿੱਤਾ ਤੇ ਉਹ ਬੰਦਾ ਜੇ ਸਪੋਜ਼ 2 ਨਵੰਬਰ ਜਾਂ 5 ਨਵੰਬਰ ਜੋ ਵੀ ਡੇਟ ਸੀਐਮਸ ਆ ਫਾਈਨਲ ਕਰਨਗੇ ਜੇ ਉਦੋਂ ਤੱਕ ਰਜਿਸਟਰੀ ਕਰਾ ਲੈਂਦਾ ਤਾਂ ਉਹ ਲੀਗਲ ਮੰਨਿਆ ਜਾਊਗਾ ਜੇ ਉਦੋਂ ਤੱਕ ਨਹੀਂ ਕਰਾ ਪਾਉਂਦਾ ਤੇ ਉਹ ਨਹੀਂ ਮੰਨਿਆ ਜਾਊਗਾ ਸੋ ਵੈਰੀਫਿਕੇਸ਼ਨ ਆਈਡੈਂਟੀਫਿਕੇਸ਼ਨ ਐਂਡ ਸੈਟੀਸਫੈਕਸ਼ਨ ਆਫ ਲੋਕਲ ਅਥਾਰਟिटीज ਦਾ ਜਿਹੜਾ ਹੈਗਾ ਕਿ ਇਹ ਕੰਮ ਜੈਨੂਇਨ ਹੈ ਉਹਦੀ ਕੱਟ ਆਫ ਡੇਟ ਹੈ ਜਿਹੜੀ ਉਹ 31 ਜੁਲਾਈ ਆ ਮੈਡਮ ਮੈਡਮ ਪਾਵਰ ਪਲੀਜ਼ ਟ੍ਰਾਈ ਟੂ ਅੰਡਰਸਟੈਂਡ ਵਾਟ ਇਜ਼ ਪਾਵਰ ਆਫ ਟਰਨੀ ਪਾਵਰ ਆਫ ਟਰਨੀ ਜੇ ਕਿਸੇ ਨੇ ਸਿਰਫ ਪਾਵਰ ਆਫ ਟਰਨੀ ਦੇ ਦਿੱਤੀ ਤੇ ਉਹਦੀ ਜਿਹੜੀ ਜਿਹੜੀ ਸੇਲ ਆਫ ਲੈਂਡ ਹੈ ਜਿਹੜੀ ਜਿਉ ਐਸਟੈਬਲਿਸ਼ ਨਹੀਂ ਹੋ ਰਹੀ ਹੈਗੀ ਤੇ ਇਕੱਲੇ ਪਾਵਰ ਆਫ ਟਰਨੀ ਡਸਨਟ ਸਰਵ ਐਨੀ ਪਰਪਸ ਨਾ ਇਹ ਉਹਦਾ ਪਾਵਰ ਆਫ ਟਰਨੀ ਤਾਂ ਇਹ ਵੀ ਤੁਹਾਡਾ ਕੰਮ ਮੈਂ ਕਰ ਰਿਹਾ ਥੈਟਸ ਇਟ ਬਟ ਉਹ ਕੰਮ ਇਲਿਗਲ ਹੈ ਕਿ ਇਲਿਗਲ ਹੈ ਥੈਟ ਇਜ਼ ਬਾਈਂਡਿੰਗ ਓਨ ਮੀ ਔਰ ਸੋ ਥੈਟ ਇਜ਼ ਸੋ ਦੈਟ ਇਜ਼ ਦੈਟ ਇਜ਼ ਨੋ ਰੈਲੇਵੈਂਸ ਨਹੀਂ ਇਹ ਇਹ ਜੋ ਹੈ ਜੇ ਤੱਕ ਡਿਪਾਰਟਮੈਂਟ ਵੱਲੋਂ ਸਾਡੇ ਕੋਲ ਜੋ ਟੈਂਟੇਟਿਵ ਪ੍ਰੋਪੋਜ਼ਲ ਆਈ ਹੈ ਉਹ ਕਲੋਜ਼ ਟੂ ਦਿਸ ਏਰੀਆ ਓਨਲੀ ਸ਼ਵਾਲਿਕ ਹਿਲਸ ਦੇ ਨੇੜੇ ਤੇੜੇ ਜਾਂ ਕੰਡੀ ਏਰੀਆ ਠੀਕ ਹੈ ਨਾ ਬਾਕੀ ਡਿਟੇਲਸ ਵਾਟ ਡਿਪਾਰਟਮੈਂਟ ਕਨਸੀਵਸ ਦੈਟ ਇਜ਼ ਅਪ ਟੂ ਥੈਮ ਬਟ ਇਨ ਪ੍ਰਿੰਸੀਪਲ ਅਪਰੂਵਲ ਹੈਜ਼ ਬੀਨ ਅਕੋਰਡਡ ਬਾਏ ਦਾ ਕੈਬਨਿਟ